ਵਿਖੇ ਰੇਪ ਕਰਕੇ ਮਾਰ ਦਿੱਤੀ ਗਈ ਬੀਬੀ ਦੀ ਮਾਂ ਦਾ ਇਹ ਬਿਆਨ ਆਇਆ ਏ ਕਿ ਜੇ ਕਿਤੇ ਸਿੱਖ ਸਰਦਾਰ ਉਸ ਵੇਲੇ ਮੇਰੀ ਬੇਟੀ ਦੇ ਲਾਗੇ ਬੰਨੇ ਹੁੰਦੇ ਤੇ ਅੱਜ ਮੇਰੀ ਬੇਟੀ ਜਿਉਂਦੀ ਹੁੰਦੀ। ਇੰਨਾ ਉੱਚਾ ਸੁੱਚਾ ਕਿਰਦਾਰ ਤੇ ਉੱਚੀ ਸੁੱਚੀ ਛਵੀ ਹੈ ਸਿੱਖਾਂ ਦੀ ਦੁਨੀਆ ਦੇ ਉੱਤੇ, ਜੋ ਸਾਡੇ ਵੱਡੇ ਵਡੇਰਿਆਂ ਨੇ ਆਪਣੀ ਜਾਨਾਂ ਤੇ ਖੇਡ ਕੇ ਦੁਨੀਆ ਤੇ ਕਾਇਮ ਕੀਤੀ ਹੈ। ਮੇਰੇ ਖਿਆਲ ਨਾਲ ਉਸ ਮਾਤਾ ਨੂੰ ਵੀ ਸਾਡਾ ਉਹ ਇਤਿਹਾਸ ਪਤਾ ਹੋਏਗਾ ਜਦੋਂ ਸਿੱਖਾਂ ਨੇ ਇਸ ਦੇਸ਼ ਦੀਆਂ ਧੀਆਂ ਭੈਣਾਂ ਦੀ ਰੱਖਿਆ ਕਰਕੇ
ਡਾਕਟਰ ਮੋਮਿਤਾ ਦੀ ਜਿਹੜੀ ਮਾਂ ਜੀ ਹੈਗੀ ਏ, ਉਹਨਾਂ ਦੀ ਜਿਹੜੀ ਮਦਰ ਏ, ਉਹਨਾਂ ਨੇ ਸਿੱਖਾਂ ਨੂੰ ਲੈ ਕੇ ਇੱਕ ਸਟੇਟਮੈਂਟ ਦਿੱਤੀ ਏ, ਇੱਕ ਬਹੁਤ ਵੱਡਾ ਬਿਆਨ ਦਿੱਤਾ ਹੈ ਸਿੱਖਾਂ ਨੂੰ ਲੈ ਕੇ, ਸਰਦਾਰਾਂ ਨੂੰ ਲੈ ਕੇ, ਸਿੱਖੀਜ਼ਮ ਨੂੰ ਲੈ ਕੇ। ਤੇ ਅੱਜ ਆਪਾਂ ਇਸ ਵੀਡੀਓ ਦੇ ਅੰਦਰ ਜਾਣਾਂਗੇ ਕਿ ਸਰਦਾਰਾਂ ਨੂੰ ਲੈ ਕੇ ਜਿਹੜੀ ਡਾਕਟਰ ਮੋਮਿਤਾ ਹੈ, ਉਹਦੀ ਜਿਹੜੀ ਮਦਰ ਹੈ, ਉਹਨੇ ਕੀ ਗੱਲਬਾਤ ਕੀਤੀ ਹੈ। ਤੇ ਸਭ ਤੋਂ ਪਹਿਲੇ ਤੇ ਆਪਾਂ ਵੀਡੀਓ ਵਾਚ ਕਰਨੇ ਆ। ਵੀਡੀਓ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿਹੜੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਦੇ ਹਾਂ।
ਤੇ ਵਿਖੇ ਰੇਪ ਕਰਕੇ ਮਾਰ ਦਿੱਤੀ ਗਈ ਬੀਬੀ ਦੀ ਮਾਂ ਦਾ ਇਹ ਬਿਆਨ ਆਇਆ ਏ ਕਿ ਜੇ ਕਿਤੇ ਸਿੱਖ ਸਰਦਾਰ ਉਸ ਵੇਲੇ ਮੇਰੀ ਬੇਟੀ ਦੇ ਲਾਗੇ ਬੰਨੇ ਹੁੰਦੇ ਤੇ ਅੱਜ ਮੇਰੀ ਬੇਟੀ ਜਿਉਂਦੀ ਹੁੰਦੀ। ਇੰਨਾ ਉੱਚਾ ਸੁੱਚਾ ਕਿਰਦਾਰ ਤੇ ਉੱਚੀ ਸੁੱਚੀ ਛਵੀ ਹੈ ਸਿੱਖਾਂ ਦੀ ਦੁਨੀਆ ਦੇ ਉੱਤੇ, ਜੋ ਸਾਡੇ ਵੱਡੇ ਵਡੇਰਿਆਂ ਨੇ ਆਪਣੀ ਜਾਨਾਂ ਤੇ ਖੇਡ ਕੇ ਦੁਨੀਆ ਤੇ ਕਾਇਮ ਕੀਤੀ ਹੈ। ਮੇਰੇ ਖਿਆਲ ਨਾਲ ਉਸ ਮਾਤਾ ਨੂੰ ਵੀ ਸਾਡਾ ਉਹ ਇਤਿਹਾਸ ਪਤਾ ਹੋਏਗਾ ਜਦੋਂ ਸਿੱਖਾਂ ਨੇ ਇਸ ਦੇਸ਼ ਦੀਆਂ ਧੀਆਂ ਭੈਣਾਂ ਦੀ ਰੱਖਿਆ ਕਰਕੇ ਉਹਨਾਂ ਨੂੰ ਘਰੋਂ ਘਰੀ ਪਹੁੰਚਾਇਆ ਸੀ। ਗੋਦੀ ਮੀਡੀਆ ਭਾਵੇਂ ਇਸ ਗੱਲ ਨੂੰ ਦਿਖਾਵੇ ਨਾ ਦਿਖਾਵੇ, ਪਰ ਇੱਕ ਗੱਲ ਅਟਲ ਹੈ ਕਿ ਜਬ ਬਾਤ ਹੋਗੀ ਉੱਚੇ ਕਿਰਦਾਰੋਂ ਕੀ, ਤਬ ਬਾਤ ਚਲੇਗੀ ਸਿੱਖ ਸਰਦਾਰੋਂ ਕੀ। ਸਿੱਖ ਭਰਾਵੋ, ਵੇਖਿਓ ਕਿਤੇ ਆਪਾਂ ਇਸ ਛਵੀ ਨੂੰ ਦਾਗ ਨਾ ਲਾਈਏ, ਕਿਉਂਕਿ ਸਿਰ ਦੇ ਕੇ ਇਹ ਛਵੀ ਬਣੀ। ਅੱਜ ਕੱਲ ਸਾਡਾ ਸੁਭਾਅ ਬਣ ਗਿਆ ਏ ਕਿ ਆਪਾਂ ਦਸਤਾਰਾਂ ਤਾਂ ਜ਼ਰੂਰ ਸਜਾ ਲੈਂਦੇ ਆ, ਪਰ ਉਸ ਕਿਰਦਾਰ ਤੇ ਪੂਰੇ ਨਹੀਂ ਉਤਰਦੇ। ਕਈ ਵਾਰੀ ਆਪਾਂ ਗੱਡੀਆਂ ਦੇ ਵਿੱਚ ਗੰਦੇ ਗੀਤ ਲਾਏ ਹੁੰਦੇ ਨੇ ਜਿਹੜੇ ਸਾਨੂੰ ਸ਼ੋਭਾ ਨਹੀਂ ਦਿੰਦੇ। ਸੋ ਅੱਜ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਪੁਰਖਿਆਂ ਦੀ ਕਮਾਈ ਨੂੰ ਅੱਗੇ ਵਧਾਉਣਾ। ਜੇ ਆਪਾਂ ਇਸ ਨੂੰ ਵਧਾ ਨਹੀਂ ਸਕਦੇ ਤੇ ਘੱਟੋ ਘੱਟ ਇਹਨੂੰ ਦਾਗੀ ਨਾ ਕਰੀਏ, ਕਿਉਂਕਿ ਇਹ ਦਸਤਾਰਾ ਜਿਹੜਾ ਏ ਇਹ ਸਾਡਾ ਨਹੀਂ, ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦਾ ਬਖਸ਼ਿਆ ਦਸਤਾਰਾ ਏ ਤੇ ਇਹਦੇ ਲਈ ਹਜ਼ਾਰਾਂ ਹੀ ਸਿਰ ਲੱਗੇ ਨੇ ਤੇ ਹਜ਼ਾਰਾਂ ਹੀ ਸ਼ਹੀਦੀਆਂ ਜਿਹੜੀਆਂ ਏ ਉਹ ਹੋਈਆਂ ਨੇ, ਫਿਰ ਜਾ ਕੇ ਇਹ ਦਸਤਾਰ, ਇਹ ਛਵੀ ਤੇ ਇਹ ਕਿਰਦਾਰ ਸਿੱਖਾਂ ਨੂੰ ਪ੍ਰਾਪਤ ਹੋਇਆ ਏ। ਤੇ ਜਿੱਥੇ ਤੱਕ ਗੱਲ ਰਹੀ ਉਸ ਭੈਣ ਦੀ, ਤੇ ਉਹਨੂੰ ਪੂਰਾ ਨਿਆਂ, ਉਸ ਪਰਿਵਾਰ ਨੂੰ ਨਿਆਂ ਜਿਹੜਾ ਏ ਉਹ ਮਿਲਣਾ ਚਾਹੀਦਾ ਏ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਉਹ ਪ੍ਰਸ਼ਾਸਨ ਵੱਲੋਂ, ਸਰਕਾਰ ਵੱਲੋਂ ਦਿੱਤੀ ਜਾਣੀ ਚਾਹੀਦੀ ਹੈ।
ਹਾਂਜੀ, ਡਾਕਟਰ ਮੋਮਿਤਾ ਦੀ ਜਿਹੜੀ ਮਦਰ ਏ, ਉਹਨਾਂ ਨੂੰ ਵੀ ਇਸ ਚੀਜ਼ ਦਾ ਪਤਾ ਹੈ, ਸਿੱਖਾਂ ਦੇ ਇਤਿਹਾਸ ਬਾਰੇ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਦਾ ਇਹ ਬਿਆਨ ਹੈ ਕਿ ਅਗਰ ਉਸ ਟਾਈਮ ਹਸਪੀਟਲ ਦੇ ਅੰਦਰ ਕੋਈ ਸਿੱਖ ਹੁੰਦਾ, ਕੋਈ ਸਰਦਾਰ ਹੁੰਦਾ ਤੇ ਮੇਰੀ ਬੇਟੀ ਦੇ ਨਾਲ ਇਹ ਜ਼ੁਲਮ ਨਾ ਹੁੰਦਾ, ਮੇਰੀ ਬੇਟੀ ਇਸ ਤਰ੍ਹਾਂ ਮਾਰੀ ਨਾ ਜਾਂਦੀ, ਮੇਰੀ ਬੇਟੀ ਦੇ ਨਾਲ ਰੇਪ ਨਾ ਹੁੰਦਾ। ਇਹ ਉਹਨਾਂ ਦੀ ਮਦਰ ਦੀ ਬਹੁਤ ਵੱਡੀ ਸਟੇਟਮੈਂਟ ਹੈਗੀ ਹੈ ਕਿ ਉਹਨਾਂ ਨੇ ਕਿਹਾ ਕਿ ਅਗਰ ਉਸ ਟਾਈਮ ਤੇ ਕੋਈ ਸਰਦਾਰ, ਕੋਈ ਸਿੱਖ ਹਸਪੀਟਲ ਦੇ ਅੰਦਰ ਹੁੰਦਾ ਤੇ ਉਹਨੇ ਮੇਰੀ ਬੇਟੀ ਦੀ ਜਿਹੜੀ ਇੱਜ਼ਤ ਸੀ ਉਹ ਬਚਾ ਲੈਣੀ ਸੀ, ਮੇਰੀ ਬੇਟੀ ਦੀ ਇੱਜ਼ਤ ਮਹਿਫੂਜ਼ ਰਹਿਣੀ ਸੀ। ਤੇ ਇਹ ਸਾਨੂੰ ਵੀ ਪਤਾ ਹੈ ਕਿ ਸਰਦਾਰ ਜਿਹੜੇ ਹੈਗੇ ਨੇ, ਇਹ ਪੂਰੇ ਇੰਡੀਆ ਨੂੰ, ਪੂਰੇ ਹਿੰਦੁਸਤਾਨ ਨੂੰ ਇਹ ਚੀਜ਼ ਦਾ ਪਤਾ ਹੈ ਤੇ ਲੋਕ ਇਹ ਗੱਲ ਵੀ ਕਰਦੇ ਨੇ ਕਿ ਜਿਹੜੇ ਸਰਦਾਰ ਨੇ, ਜਿਹੜੇ ਸਿੱਖ ਹੈਗੇ ਨੇ, ਉਹ ਇੱਜ਼ਤਾਂ ਦੇ ਮੁਹਾਫਜ਼ ਹੈਗੇ।
ਤੇ ਪਿਛਲੇ ਦਿਨਾਂ ਮੈਂ ਇੱਕ ਸਟੇਟਮੈਂਟ ਸ਼ਾਹਰੁਖ ਖਾਨ ਉਹਦੀ ਅਕਸ਼ੇ ਕੁਮਾਰ ਦੀ ਸਟੇਟਮੈਂਟ ਪੜ੍ਹ ਰਿਹਾ ਸੀ। ਉਹ ਇਹ ਕਹਿ ਰਹੇ ਸੀ ਕਿ ਅਗਰ ਅਸੀਂ ਕਿਸੇ ਫੈਮਿਲੀ ਦੇ ਨਾਲ ਹੋਈਏ, ਆਪਣੀ ਫੈਮਿਲੀ ਦੇ ਨਾਲ ਜਾਂ ਕਿਸੇ ਵੀ ਮਾਂ ਬੇਟੀ ਨੂੰ ਕਿਤੇ ਛੱਡਣ ਜਾਈਏ ਬੱਸ ਸਟਾਪ ਤੇ, ਤੇ ਅਸੀਂ ਉਸ ਟੈਕਸੀ ਵਾਲੇ ਨੂੰ ਪ੍ਰੈਫਰ ਕਰੀਦਾ ਸਾਰੇ ਟੈਕਸੀ ਵਾਲਿਆਂ ਵਿੱਚੋਂ ਜਿੰਨੇ ਸਿੱਖ ਜਿਹਦੇ ਸਿਰ ਤੇ ਪੱਗ ਹੋਵੇ, ਸਰਦਾਰ ਹੋਵੇ, ਸਿੱਖ ਹੋਵੇ, ਕਿਉਂਕਿ ਜਿਹੜੇ ਸਿੱਖ ਹੈਗੇ ਨੇ, ਜਿਹੜੇ ਸਰਦਾਰ ਹੈਗੇ ਨੇ, ਉਹ ਇੱਜ਼ਤਾਂ ਦੇ ਮੁਹਾਫਿਜ਼ ਹੈਗੇ ਨੇ। ਤੇ ਇਹ ਡਾਕਟਰ ਮੌਮਿਤਾ ਦੀ ਜਿਹੜੀ ਮਦਰ ਹੈ, ਉਹਦੀ ਬਹੁਤ ਵੱਡੀ ਸਟੇਟਮੈਂਟ ਹੈ ਤੇ ਵਾਕਈ ਸੱਚ ਹੈ। ਅਗਰ ਉਸ ਟਾਈਮ ਤੇ ਕੋਈ ਸਰਦਾਰ, ਕੋਈ ਸਿੱਖ ਹਸਪੀਟਲ ਦੇ ਅੰਦਰ ਕੋਈ ਇੱਕ ਵੀ ਮੌਜੂਦ ਹੁੰਦਾ ਤੇ ਅੱਜ ਡਾਕਟਰ ਮੌਮਿਤਾ ਜ਼ਿੰਦਾ ਹੁੰਦੀ, ਉਹਦੇ ਨਾਲ ਜ਼ੁਲਮ ਇਹ ਜ਼ਿਆਦਤੀ ਨਾ ਹੁੰਦੀ। ਤੇ ਇਹ ਸੀ ਜੀ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਕਿ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਏਗੀ। ਕਮੈਂਟਸ ਕਰਕੇ ਦੱਸਣਾ ਕਿ ਵੀਡੀਓ ਤੁਹਾਨੂੰ ਕਿੰਜ ਦੀ ਲੱਗੀ। ਬਾਕੀ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਅੰਦਰ।